ਸੋ ਤੁਹਾਡੇ ਕੋਲ ਜਿਹੜੇ ਅਮਰੂਦ ਦੇ ਪੌਦੇ ਲੱਗੇ ਨੇ ਅਤੇ ਉਹਨਾਂ ਨੂੰ ਇਸ ਵੇਲੇ ਫਲ ਵੀ ਆਇਆ ਹੋਇਆ ਅਤੇ ਪਰ ਹੋਰ 15-20 ਦਿਨਾਂ ਤੱਕ ਇਸ ਫਲ ਨੇ ਪੱਕ ਜਾਣਾ। ਅਤੇ ਜਦੋਂ ਹੀ ਆਪਾਂ ਪਿਛਲੇ ਸਾਲਾਂ ਵਿੱਚ ਵੇਖਿਆ ਵੀ ਇਸ ਫਲ ਨੂੰ ਕੱਟ ਕੇ ਖਾਣ ਲੱਗਦੇ ਹਾਂ ਤਾਂ ਬਾਹਰੋਂ ਵੇਖਣ ਨੂੰ ਬੜੇ ਖੂਬਸੂਰਤ ਲੱਗਦੇ ਆ, ਪਰ ਵਿੱਚ ਸੁੰਡੀਆਂ ਇਹਦੇ ਵਿੱਚੋਂ ਨਿਕਲਦੀਆਂ। ਅਤੇ ਆਹ ਬਿਲਕੁਲ ਸਮਾਂ ਇਸ ਤਰ੍ਹਾਂ ਦਾ ਚੱਲ ਰਿਹਾ ਕਿ ਇਹ ਫਲਦੀਮੱਖੀ ਦੁਆਰਾ ਹੁੰਦਾ, ਜਿਹਨੂੰ ਅਸੀਂ fruitfly ਕਹਿੰਦੇ ਹਾਂ। ਇਹਨੇ ਆਉਣ ਵਾਲੇ 2-4 ਦਿਨਾਂ ਦੇ ਵਿੱਚ ਜਿਹੜੇ ਆਪਣੇ ਆਂਡੇ ਆ, ਜਿਹੜੇ ਵੀ ਅਮਰੂਦ ਦੇ ਫਲ ਥੋੜ੍ਹੇ ਜਿਹੇ ਹਲਕੇ ਪੀਲੇ ਹੋਏ ਅਤੇ ਥੋੜ੍ਹੇ ਜਿਹੇ ਨਰਮ ਹੋਏ, ਉਹਨਾਂ ਦੇ ਵਿੱਚ ਡੂੰਘੇ ਕਰਕੇ ਆਂਡੇ ਦੇ ਦੇਣੇ ਆ ਅਤੇ ਉਸ ਤੋਂ ਬਾਅਦ 15-20 ਦਿਨਾਂ ਤੱਕ ਉਹਨਾਂ ਵਿੱਚ ਸੁੰਡੀਆਂ ਬਣ ਜਾਣੀਆਂ ਅਤੇ ਸਾਰੇ ਦੇ ਸਾਰੇ ਜਿਹੜੇ ਅਮਰੂਦ ਆ ਉਹ ਬਰਬਾਦ ਕਰ ਦੇਣੇ ਆ। ਹਾਂ, ਦੋਸਤਾਂ ਦੇ ਉਸ ਵੇਲੇ ਆਉਂਦੇ ਨੇ ਇਹ ਸਵਾਲ ਕਿ ਹੁਣ ਇਹਦਾ ਕੀ ਕਰੀਏ? ਉਸ ਵੇਲੇ ਇਹਦਾ ਕੋਈ ਹੱਲ ਨਹੀਂ ਹੁੰਦਾ ਅਤੇ ਇਸ ਦਾ ਹੱਲ ਹੁਣੇ ਕੀਤਾ ਜਾ ਸਕਦਾ। ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਹੀ ਥੋੜ੍ਹਾ ਜਿਹਾ ਅਮਰੂਦ ਨਰਮ ਹੁੰਦਾ ਤਾਂ ਤੁਸੀਂ ਉਹਨੂੰ ਤੋੜ ਕੇ ਖਾ ਲਓ, ਇਹੀ ਇਹਦਾ ਹੱਲ ਹੈ। ਜੇ ਤੁਸੀਂ ਇਹਨੂੰ ਪਕਾਉਣੇ ਆ ਤਾਂ ਜਾਂ ਜ਼ਿਆਦਾ ਆ ਤਾਂ ਫਿਰ ਛੋਟੇ ਪੌਦੇ ਹੈ, ਉਹਨੂੰ ਤੁਸੀਂ ਮੱਛਰਦਾਨੀ ਦੇ ਨਾਲ ਢੱਕ ਦਿਓ ਤਾਂ ਕਿ ਜਿਹੜੀ fruitfly ਆ ਉੱਥੋਂ ਤੱਕ, ਅਮਰੂਦਾਂ ਤੱਕ ਨਾ ਪਹੁੰਚ ਸਕੇ। ਜੇ ਛੋਟਾ ਪੌਦਾ ਥੋੜ੍ਹੇ ਜਿਹੇ ਫਲ ਆ ਤਾਂ ਉਹਨੂੰ ਅਸੀਂ ਕੱਪੜੇ ਨਾਲ ਵੀ, ਲੀਰਾਂ ਨਾਲ ਇਕੱਲੇ ਇਕੱਲੇ ਨੂੰ ਵੀ ਢੱਕ ਸਕਦੇ ਹਾਂ। ਅਤੇ ਤੀਸਰਾ ਜਿਹੜਾ ਕਾਰਗਰ ਇਹਦਾ ਹੱਲ ਉਹ ਇਹ ਹੈ ਕਿ ਜਦੋਂ ਵੀ fruitfly ਦਾ ਹੁਣ ਬਰੀਡਿੰਗ ਸੀਜ਼ਨ ਆਉਣਾ ਹੈ ਤਾਂ ਇਹਨੇ ਆਂਡੇ ਦੇਣੇ ਹੈ। ਆਂਡੇ ਦੇਣ ਤੋਂ ਪਹਿਲਾਂ, ਕਿਉਂਕਿ ਨਰ ਅਤੇ ਮਾਦਾ ਦਾ ਮੇਲ ਹੋਣਾ ਜ਼ਰੂਰੀ ਹੈ, ਅਤੇ ਇਹਦੇ ਲਈ ਇੱਕ ਤੁਸੀਂ ਵੇਖਿਆ ਹੋਣਾ ਕਈ ਥਾਵਾਂ ਉੱਤੇ ਜਿਹੜੇ ਟ੍ਰੈਪ ਆਉਂਦੇ ਨੇ, ਜਿਹਨੂੰ ਅਸੀਂ fruitfly ਟ੍ਰੈਪ ਕਹਿੰਦੇ ਹਾਂ, ਯੂਨੀਵਰਸਿਟੀ ਵਿੱਚੋਂ ਮਿਲਦੇ ਆ ਅਤੇ ਔਨਲਾਈਨ ਵੀ ਮਿਲ ਜਾਂਦੇ ਅਤੇ ਆਪਣੀਆਂ ਆਮ ਜਿਹੜੀਆਂ ਕੀੜੇਮਾਰ ਦਵਾਈਆਂ ਦੀਆਂ ਦੁਕਾਨਾਂ ਉਹਨਾਂ ਤੋਂ ਵੀ ਮਿਲ ਜਾਂਦੇ ਆ। ਹਾਲਾਂਕਿ ਉਹ ਜਿਹੜੇ ਆਮ ਅਸੀਂ ਪ੍ਰਾਈਵੇਟ ਲੈਂਦੇ ਹਾਂ ਉਹ ਕਾਫੀ ਸਸਤੇ ਮਿਲ ਜਾਂਦੇ ਆ। ਉਹਦੇ ਵਿੱਚ ਹੁੰਦਾ ਕੀ ਹੈ ਕਿ ਜਦੋਂ ਜਿਹੜੀ ਹੈਗੀ ਆ ਮਾਦਾ ਮੱਖੀ ਨੇ ਆਪਣਾ ਬਰੀਡਿੰਗ ਸੀਜ਼ਨ ਸ਼ੁਰੂ ਕਰਨਾ ਅਤੇ ਆਪਣੇ ਸਰੀਰ ਦੇ ਵਿੱਚੋਂ ਇੱਕ ਸਮੈਲ ਛੱਡਣੀ ਹੈ, ਉਹ ਸਮੈਲ ਦੇ ਕਾਰਨ ਜਿਹੜੇ ਨਰ ਜਿਹੜੇ ਹੈਗੇ ਆ fruitfly, ਉਹਨੇ ਉਹਦੇ ਵੱਲ ਖਿੱਚੇ ਜਾਣਾ, ਤਾਂ ਉਸ ਤੋਂ ਬਾਅਦ ਮੇਲ ਹੋਣ ਤੋਂ ਬਾਅਦ ਉਹਨੇ ਆਂਡੇ ਦੇਣੇ ਆ ਔਰ ਆਂਡੇ ਉਹ ਅਮਰੂਦ ਦੇ ਵਿੱਚ ਦੇਣੇ ਆ, ਫਲ ਦੇ ਵਿੱਚ ਦੇਣੇ ਆ। ਤਾਂ ਜਿਹੜੇ ਸਾਡੇ ਕੋਲ ਇਹ ਡੱਬੇ ਜਿਹੇ ਲੱਗੇ ਹੁੰਦੇ ਆ, ਇਹਨਾਂ ਦੇ ਵਿੱਚ ਇਸ ਤਰ੍ਹਾਂ ਦੀ ਉਹ ਸਮੈਲ ਪਾਈ ਹੁੰਦੀ ਹੈ, ਇਸ ਦੇ ਨਾਲ ਜਿਹੜੇ ਹੈਗੇ ਆ ਨਰ ਉਹ ਇੱਧਰ ਖਿੱਚੇ ਜਾਂਦੇ ਆ ਅਤੇ ਉਸ ਤੋਂ ਬਾਅਦ ਉਹ ਆਪਣੀ ਪ੍ਰਕਿਰਿਆ ਪੂਰੀ ਨਹੀਂ ਹੁੰਦੀ ਅਤੇ ਇਸ ਕਰਕੇ ਸਾਡਾ ਜਿਹੜਾ ਫਸਲ ਆ ਉਹ ਇਹ ਕਾਣੇ ਹੋਣ ਤੋਂ ਬਚ ਜਾਂਦੀ ਹੈ। ਸੋ ਤੁਹਾਡੇ ਕੋਲੇ ਦਿਨ ਸਿਰਫ 2-4 ਹੀ ਹੈ, ਇਹਨਾਂ ਦਿਨਾਂ ਦੇ ਵਿੱਚ ਤੁਸੀਂ ਆਪਣਾ ਇਹ ਪ੍ਰਬੰਧ ਕਰਕੇ fruitfly ਟ੍ਰੈਪ ਲਾ ਦਿਓ ਅਤੇ ਇੱਕ ਕਿੱਲੇ ਦੇ ਵਿੱਚ ਮੇਰੇ ਜੇ ਕਿੱਲੇ ਤਾਂ ਚਲੋ ਬਾਗਾਂ ਵਾਲੇ ਲਾਉਂਦੇ ਆ, ਉਹਨਾਂ ਨੂੰ ਪਤਾ ਹੈ ਵੀ ਇਹ 15-16 ਲੱਗਦੇ ਆ, ਅਤੇ ਜੇ ਸਾਡੇ ਘਰਾਂ ਦੇ ਵਿੱਚ ਕੋਈ ਜਿਹੜੇ ਵੀ ਫਲਦਾਰ ਬੂਟੇ ਹੈਗੇ ਆ ਉਹਨਾਂ ਵਿੱਚ ਕੋਈ ਇੱਕ ਦੋ ਟ੍ਰੈਪ ਅਸੀਂ ਲਾ ਸਕਦੇ ਹਾਂ। ਇਹ ਫਲਾਂ ਲਈ ਵੱਖਰੇ ਆਉਂਦੇ ਆ, ਸਬਜ਼ੀਆਂ ਲਈ ਵੱਖਰੇ ਆਉਂਦੇ ਆ। ਸਬਜ਼ੀਆਂ ਵਿੱਚ ਵੀ ਕਿਉਂਕਿ fruitfly ਦਾ ਪ੍ਰਕੋਪ ਹੁੰਦਾ ਹੈ, ਉਹਨਾਂ ਨੂੰ ਵੀ ਕਾਣੀ ਕਰਦੀ, ਉਹਦੇ ਲਈ 20 ਟ੍ਰੈਪ ਬਣੇ ਮਿਲਦੇ ਆ।
ਇਸ ਕਰਕੇ ਜਲਦੀ ਕਰੋ ਅਤੇ ਨਹੀਂ ਤਾਂ ਫਿਰ ਪਛਤਾਉਣਾ ਪਏਗਾ। ਫਿਰ ਉਦੋਂ ਇਹੀ ਕਹਿਣਾ ਪੈਂਦਾ, "ਪਛਤਾਏ ਹੋਤ ਕਿਆ ਜਬ ਚਿੜੀਆ ਚੁਗ ਗਈ ਖੇਤ।" ਅਤੇ ਤੁਸੀਂ ਜਿਹੜੇ ਹੈਗੇ ਆ fruitfly ਟ੍ਰੈਪ ਲਾ ਸਕਦੇ ਹੋ ਜਾਂ ਉਹਨੂੰ ਮੱਛਰਦਾਨੀ ਦੇ ਨਾਲ ਢੱਕ ਸਕਦੇ ਹੋ ਅਤੇ ਜਾਂ ਫਿਰ ਜਿਹੜੇ ਹਲਕੇ ਜਿਹੇ ਹਾਲੇ ਪੱਕਣ ਲੱਗਦੇ ਆ, ਅੱਧ ਕੱਚੇ ਜਿਹੇ ਫਲ ਹੈ, ਉਹਨਾਂ ਨੂੰ ਤੋੜ ਕੇ ਖਾ ਸਕਦੇ ਹੋ। ਇਹੀ ਇਹਦਾ ਹੱਲ ਹੈ। ਬਹੁਤ ਬਹੁਤ ਧੰਨਵਾਦ।